मेरी किस्मतों को मिले हाथ तेरे, फिर से लकीरें दिखने लगी।
ਚੇਅਰਮੈਨ ਸਾਹਿਬ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਚੇਅਰਮੈਨ ਜਸਪਾਲ ਸਿੰਘ ਤੱਤਲਾ, ਡਾਇਰੈਕਟਰ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਪੰਜਾਬ, ਆਪਣੇ ਵੱਲੋਂ ਜਿਹੜੇ ਸਾਡੇ ਇੰਟਰਨੈਸ਼ਨਲ ਫਾਊਂਡਰ ਆ ਡਾਕਟਰ ਆਰ ਕੇ ਸਿੰਘ ਅਤੇ ਸਾਡੀ ਸਮੁੱਚੀ ਜਿਹੜੀ ਟੀਮ ਆ, ਜਿੱਥੇ ਉਹਨਾਂ ਨੂੰ ਸ਼ੁਭ ਕਾਮਨਾਵਾਂ, ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਕਿ ਕਿਸੇ ਵੀ ਜੇ ਗਰੀਬ ਮਜ਼ਲੂਮ ਤੇ ਕੋਈ ਧੱਕਾ ਹੋਵੇਗਾ, ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗ ਖੜਾਂਗੇ ਅਤੇ ਉਹਨਾਂ ਦੀ ਹਰ ਦੁੱਖ ਤਕਲੀਫ ਜਿਹੜੀ ਕੋਸ਼ਿਸ਼ ਕਰਾਂਗੇ ਕਿ ਆਪਣੇ ਜਿਹੜੀ ਸਾਡੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਆ, ਉਹਦੀ ਮਦਦ ਦੇ ਨਾਲ ਜਿਹੜੀ ਆ ਉਹ ਕੋਈ ਵੀ ਜਿਹੜੀ ਮੁਸ਼ਕਿਲ ਆ ਉਹਦਾ ਹੱਲ ਕੀਤਾ ਜਾਊਗਾ। ਅਤੇ ਅਕਾਲ ਪੁਰਖ ਅੱਗੇ ਅਰਦਾਸ ਵੀ ਕਰਦਾ ਵਾਂ ਕਿ ਜਿਹੜਾ ਆਉਣ ਵਾਲਾ ਸਾਲ, ਜਿਹੜੇ ਸਾਡੇ ਦੋ ਹਜ਼ਾਰ ਤੇਈ ਦੇ ਵਿੱਚ ਕੁਝ ਅਧੂਰੇ ਕਾਰਜ ਜਿਹੜੇ ਅਸੀਂ ਆਰੰਭੇ ਸੀ ਉਹ ਰਹਿ ਗਏ ਸੀ, ਉਹ ਪਰਮਾਤਮਾ ਕਿਰਪਾ ਕਰੇ ਕਿ ਉਹ ਜਿਹੜੇ ਸਾਡੇ ਕਾਰਜ ਆ, ਜਿਹੜੇ ਸ਼ੁਭ ਕਾਰਜ ਦੋ ਹਜ਼ਾਰ ਚੌਵੀ ਦੇ ਵਿੱਚ ਆ, ਉਹ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਵਿਦੇਸ਼ਾਂ ਵਿੱਚ ਵੱਸਦਾ ਮੇਰਾ ਭਾਈਚਾਰਾ ਜਿਹੜਾ ਨਵੇਂ ਸਾਲ 'ਤੇ ਪੰਜਾਬ ਆ ਰਿਹਾ, ਉਹ ਵੀ ਖੁਸ਼ੀਆਂ ਦੇ ਨਾਲ ਆਪਣੇ ਘਰਾਂ ਦੇ ਵਿੱਚ ਵਾਪਸੀ ਕਰਨ। ਅਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਮੇਰਾ ਜਿਹੜਾ ਪੰਜਾਬ ਆ, ਜਿਹੜੀ ਪੰਜਾਂ ਦਰਿਆਵਾਂ ਦੀ ਧਰਤੀ ਨੂੰ ਨਜ਼ਰ ਲੱਗੀ ਆ, ਉਹ ਪਰਮਾਤਮਾ ਹੀ ਕਿਰਪਾ ਕਰੇ ਤਾਂ ਸਭ ਕੁਝ ਹੁੰਦਾ ਵਾ। ਨੌਜਵਾਨ ਜਿਹੜੇ ਆ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਅਰਦਾਸ ਕਰਦਾ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦੀ ਬਜਾਏ ਪੰਜਾਬ 'ਚ ਬੜੇ ਕਾਰੋਬਾਰ ਆ, ਬੜੇ ਧੰਦੇ ਆ ਜਿਹੜੇ ਕਰਨ ਵਾਲੇ ਆ। ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਕਾਮਨਾ ਕਰਦਾ ਵਾਂ ਅਤੇ ਦੁਬਾਰਾ ਸਾਰੇ ਸੰਸਾਰ ਨਿਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਤੱਤਲਾ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।